6 june ਨੂੰ amritsar ਵਿਖੇ akal takht ਸਾਹਿਬ ਵਿੱਚ ਮਨਾਏ ਜਾਂਦੇ ghallughara diwas ਮੌਕੇ ਤੇ ਮਾਹੌਲ ਗਰਮਾਇਆ ਹੋਇਆ ਨਜ਼ਰ ਆਇਆ। ਦਰਅਸਲ ਸ਼੍ਰੀ akal takht ਸਾਹਿਬ ਦੇ ਜਥੇਦਾਰ giani gurbachan singh ਵੱਲੋਂ ਦਿੱਤੇ ਜਾਣ ਵਾਲੇ ਭਾਸ਼ਣ ਦੇ ਵਿਰੋਧ ਵਿੱਚ Akali Dal amritsar ਦੇ ਪ੍ਰਧਾਨ simranjit singh mann ਸ਼੍ਰੀ akal takht ਸਾਹਿਬ ਤੋਂ ਬਾਹਰ ਆ ਗਏ। ਉਹਨਾਂ ਦੇ ਬਾਹਰ ਆਉਂਦਿਆਂ ਹੀ ਸਿੱਖਾਂ ਦੇ ਵਿਸ਼ਾਲ ਇਕੱਠ ਨੇ ਉੱਚੀ ਉੱਚੀ Khalistan ਜਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਐਨਾ ਹੀ ਨਹੀਂ, ਜਦੋਂ giani gurbachan singh ਨੇ akal takht ਸਾਹਿਬ ਦੇ ਦਰਵਾਜ਼ੇ ਬੰਦ ਕਰਕੇ ਸੰਦੇਸ਼ ਪੜ੍ਹਿਆ ਤਾਂ Akali Dal amritsar ਵੱਲੋਂ ਕੁੰਡੇ ਤੋੜ ਦਿੱਤੇ ਗਏ। ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਨੰਗੀਆਂ ਕਿਰਪਾਨਾਂ ਲਹਿਰਾਉਂਦੇ ਹੋਏ Khalistan ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਇਸ ਤਣਾਅ ਭਰੇ ਮਾਹੌਲ ਨੂੰ ਦੇਖਦਿਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਪੁਲਿਸ ਵੱਲੋਂ ਸੁਰੱਖਿਆ ਨੂੰ ਵਧਾਉਂਦੇ ਹੋਏ ਢਾਈ ਹਜ਼ਾਰ ਦੇ ਕਰੀਬ ਪੁਲਿਸ ਫੋਰਸ ਲਗਾਈ ਗਈ ਹੈ।